ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਆਓ ਜੀ, ਸ਼ੁਰੂ ਕਰਦੇ ਹਾਂ ਚੂਹੇ ਤੇ ਬਿੱਲੀ ਦੀ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ, ਪੰਜਾਬ ਦੇ ਇੱਕ ਹਰੇ ਭਰੇ ਪਿੰਡ ਵਿੱਚ ਇੱਕ ਪੁਰਾਣਾ ਹਵੇਲੀ ਵਰਗਾ ਘਰ ਸੀ। ਉਸ ਘਰ ਵਿੱਚ ਰਹਿੰਦੀ ਸੀ ਇੱਕ ਬਹੁਤ ਹੀ ਚਲਾਕ ਤੇ ਮੋਟੀ ਬਿੱਲੀ। ਉਸ ਦਾ ਨਾਂ ਸੀ ਮਿੱਠੀ। ਪਿੰਡ ਦੇ ਬੱਚੇ ਉਸ ਨੂੰ ਮੋਟੀ ਬਿੱਲੀ ਕਹਿੰਦੇ ਸਨ, ਕਿਉਂਕਿ ਉਹ ਸਦਾ ਸਦਾ ਹੀ ਘਰ ਦੇ ਅੰਦਰ ਦਾਣੇ ਚੌਲ ਚੁਰਾਉਣ ਵਾਲੇ ਚੂਹਿਆਂ ਨੂੰ ਫੜ ਕੇ ਖਾਂਦੀ ਰਹਿੰਦੀ ਸੀ। ਉਸੇ ਘਰ ਦੇ ਇੱਕ ਕੋਨੇ ਵਿੱਚ ਰਹਿੰਦਾ ਸੀ ਇੱਕ ਛੋਟਾ ਪਰ ਬੜਾ ਹੀ ਚਲਾਕ ਚੂਹਾ, ਟਿੰਨੀ। ਟਿੰਨੀ ਦਾ ਦਿਲ ਛੋਟਾ ਜਿਹਾ ਸੀ, ਪਰ ਦਿਮਾਗ ਤੇਜ਼। ਉਹ ਆਪਣੇ ਦੋਸਤਾਂ ਨਾਲ ਮਿਲ ਕੇ ਹਰ ਰਾਤ ਖੁਰਾਕ ਖੋਜਣ ਲਈ ਨਿਕਲਦਾ ਸੀ। ਉਹਨਾਂ ਦੀ ਸਭ ਤੋਂ ਵੱਡੀ ਮੁਸ਼ਕਲ ਸੀ ਮਿੱਠੀ ਬਿੱਲੀ। ਪਿੰਡ ਵਿੱਚ ਅਕਸਰ ਲੋਕ ਕਹਿੰਦੇ ਸਨ ਕਿ ਬਿੱਲੀ ਜਿੱਥੇ ਹੋਵੇ, ਉੱਥੇ ਚੂਹਿਆਂ ਦੀ ਜ਼ਿੰਦਗੀ ਦੁੱਖਾਂ ਨਾਲ ਭਰੀ ਹੋਈ ਹੁੰਦੀ ਹੈ। ਪਰ ਟਿੰਨੀ ਦਾ ਮੰਨਣਾ ਸੀ ਕਿ ਚਲਾਕੀ ਨਾਲ ਹਰ ਵੱਡੇ ਤੋਂ ਵੱਡਾ ਦੁਸ਼ਮਣ ਵੀ ਹਰਾਇਆ ਜਾ ਸਕਦਾ ਹੈ। ਉਹ ਪਿੰਡ ਬਹੁਤ ਸੋਹਣਾ ਸੀ। ਖੇਤਾਂ ਵਿੱਚ ਸਰ੍ਹੋਂ ਦੇ ਫੁੱਲ ਖਿੜੇ ਹੋਏ ਸਨ। ਨਦੀ ਦਾ ਪਾਣੀ ਮੋਤੀ ਵਾਂਗ ਚਮਕਦਾ ਸੀ। ਲੋਕ ਸਾਦੇ, ਮਿਹਨਤੀ ਤੇ ਮਿੱਠੇ ਸਨ। ਰਾਤ ਨੂੰ ਜਦੋਂ ਸਭ ਸੌਂ ਜਾਂਦੇ ਤਾਂ ਚੂਹਿਆਂ ਦੀ ਦੁਨੀਆ ਜਾਗਦੀ। ਉਹ ਘਰਾਂ ਵਿੱਚ ਚੋਰੀ ਛੁਪੇ ਅੰਦਰ ਆ ਕੇ ਦਾਣੇ, ਚੌਲ, ਰੋਟੀ ਦੇ ਟੁਕੜੇ ਤੇ ਗੁੜ ਦੇ ਟੁਕੜੇ ਲੈ ਜਾਂਦੇ। ਪਰ ਬਦਕਿਸਮਤੀ ਨਾਲ ਹਰ ਚੂਹੇ ਦੀਆਂ ਖੁਸ਼ੀਆਂ ਮਿੱਠੀ ਬਿੱਲੀ ਨੇ ਖਾ ਲਈਆਂ ਸਨ। ਉਹ ਬਹੁਤ ਤੇਜ਼ ਦੌੜਦੀ ਸੀ ਤੇ ਜਿਵੇਂ ਵੀ ਕੋਈ ਚੂਹਾ ਦਾਣਾ ਚੁਰਾਉਂਦਾ ਦਿਸਦਾ, ਉੱਥੇ ਝਟਪਟ ਪੈਂਦੀ ਸੀ। ਕਈ ਚੂਹੇ ਉਸ ਦੇ ਪੰਜਿਆਂ ਵਿੱਚ ਫਸ ਕੇ ਆਪਣੀ ਜ਼ਿੰਦਗੀ ਹਾਰ ਬੈਠਦੇ ਸਨ। ਟਿੰਨੀ ਨੇ ਨਿਸ਼ਚਾ ਕੀਤਾ ਕਿ ਹੁਣ ਹੋਰ ਨਹੀਂ, ਜੇ ਅਸੀਂ ਬਿੱਲੀ ਤੋਂ ਡਰਦੇ ਰਹੇ ਤਾਂ ਸਾਡੀ ਕੌਮ ਕਦੇ ਨਹੀਂ ਬਚੇਗੀ। ਉਸ ਨੇ ਆਪਣੇ ਦੋਸਤਾਂ ਨੂੰ ਕਿਹਾ। ਇੱਕ ਰਾਤ ਚੂਹਿਆਂ ਦੀ ਗੁਪਤ ਮੀਟਿੰਗ ਹੋਈ। ਮੀਟਿੰਗ ਘਰ ਦੇ ਪੁਰਾਣੇ ਮੋੜੇ ਦੇ ਹੇਠਾਂ ਬਿੱਲ ਵਿੱਚ ਬੈਠ ਕੇ ਹੋਈ। ਚੂਹਿਆਂ ਦੀ ਗਿਣਤੀ ਲਗਭਗ 20 ਸੀ। ਉਹ ਸਭ ਕੰਬ ਰਹੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਬਿੱਲੀ ਨੇ ਹੁਣ ਸੁਣ ਲਿਆ ਤਾਂ ਕੱਲ੍ਹ ਆ ਜਾਵੇਗਾ।
ਟਿੰਨੀ ਨੇ ਸਭ ਦੇ ਸਾਹਮਣੇ ਇੱਕ ਯੋਜਨਾ ਰੱਖੀ। "ਅਸੀਂ ਸਦਾ ਡਰ ਕੇ ਨਹੀਂ ਰਹਿ ਸਕਦੇ। ਸਾਨੂੰ ਬਿੱਲੀ ਤੋਂ ਬਚਣ ਦਾ ਕੋਈ ਤਰੀਕਾ ਲੱਭਣਾ ਪਵੇਗਾ। ਜੇ ਅਸੀਂ ਉਸ ਦੀ ਗਰਦਨ ਵਿੱਚ ਘੰਟੀ ਬੰਨ੍ਹ ਦਈਏ, ਤਾਂ ਜਦੋਂ ਉਹ ਚੱਲੇਗੀ, ਸਾਨੂੰ ਆਵਾਜ਼ ਸੁਣਾਈ ਦੇਵੇਗੀ। ਇਸ ਤਰ੍ਹਾਂ ਅਸੀਂ ਸਮੇਂ 'ਤੇ ਭੱਜ ਸਕਾਂਗੇ।" ਸਭ ਚੂਹਿਆਂ ਨੇ ਹੈਰਾਨੀ ਨਾਲ ਉਸ ਦੀ ਗੱਲ ਸੁਣੀ। ਕਿਸੇ ਨੇ ਕਿਹਾ, "ਵਾਹ ਟਿੰਨੀ, ਤੇਰੀ ਸੋਚ ਵਧੀਆ ਹੈ।" ਪਰ ਦੂਜੇ ਨੇ ਕਿਹਾ, "ਪਰ ਉਹ ਘੰਟੀ ਬੰਨ੍ਹੇਗਾ ਕੌਣ?" ਹਾਲ ਚੁੱਪ ਹੋ ਗਿਆ। ਸਭ ਚੂਹੇ ਸੋਚ ਵਿੱਚ ਪੈ ਗਏ। "ਘੰਟੀ ਦਾ ਵਧੀਆ ਵਿਚਾਰ ਹੈ," ਬਜ਼ੁਰਗ ਚੂਹਾ ਬੋਲਿਆ, "ਪਰ ਉਸ ਬਿੱਲੀ ਦੇ ਨੇੜੇ ਜਾਣਾ ਆਪਣੇ ਪੈਰਾਂ ਨਾਲ ਖੱਡੇ ਵਿੱਚ ਡਿੱਗਣ ਵਰਗਾ ਹੈ।" ਟਿੰਨੀ ਵੀ ਕੁਝ ਸਮਾਂ ਲਈ ਖਾਮੋਸ਼ ਹੋ ਗਿਆ। ਉਸ ਨੂੰ ਪਤਾ ਸੀ ਕਿ ਯੋਜਨਾ ਬਣਾਉਣਾ ਆਸਾਨ ਹੈ, ਪਰ ਉਸ ਨੂੰ ਅੰਜਾਮ ਤੱਕ ਪਹੁੰਚਾਉਣਾ ਬਹੁਤ ਮੁਸ਼ਕਲ। ਉਸੇ ਸਮੇਂ ਮਿੱਠੀ ਬਿੱਲੀ ਛੱਤ ਉੱਤੇ ਬੈਠੀ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ। ਉਹ ਬਹੁਤ ਚਲਾਕ ਸੀ। ਉਸ ਨੂੰ ਹਾਸਾ ਆ ਰਿਹਾ ਸੀ, "ਇਹ ਨਿੱਕੇ ਜਿਹੇ ਚੂਹੇ ਮੇਰੇ ਨਾਲ ਖੇਡ ਕਰਨ ਦੀ ਸੋਚ ਰਹੇ ਹਨ। ਮੈਂ ਤਾਂ ਇਹਨਾਂ ਨੂੰ ਐਸਾ ਸਬਕ ਸਿਖਾਊਂਗੀ ਕਿ ਇਹਨਾਂ ਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ।" ਉਸ ਰਾਤ ਬਿੱਲੀ ਨੇ ਨਵਾਂ ਜਾਲ ਰਚਿਆ। ਉਹ ਬਹੁਤ ਹੀ ਹੌਲੀ-ਹੌਲੀ ਘਰ ਦੇ ਅੰਦਰ ਘੁਸਦੀ, ਤਾਂ ਜੋ ਪੈਰਾਂ ਦੀਆਂ ਆਵਾਜ਼ਾਂ ਨਾ ਆਉਣ। ਉਸ ਦੀ ਨਜ਼ਰ ਸਿੱਧੀ ਟਿੰਨੀ 'ਤੇ ਸੀ, ਕਿਉਂਕਿ ਉਸ ਨੂੰ ਸਮਝ ਆ ਗਿਆ ਸੀ ਕਿ ਸਾਰੇ ਚੂਹਿਆਂ ਦਾ ਨੇਤਾ ਉਹੀ ਹੈ। ਜਦੋਂ ਟਿੰਨੀ ਆਪਣੇ ਦੋਸਤਾਂ ਨਾਲ ਗੱਲ ਕਰ ਰਿਹਾ ਸੀ, ਉਸ ਨੂੰ ਇੱਕ ਛਾਂ ਆਪਣੀ ਵੱਲ ਵਧਦੀ ਦਿਸਦੀ ਹੈ। ਉਸ ਨੇ ਤੁਰੰਤ ਖ਼ਤਰੇ ਨੂੰ ਭਾਂਪ ਲਿਆ। "ਦੋਸਤੋ, ਭੱਜੋ!" ਟਿੰਨੀ ਚੀਕਿਆ। ਸਾਰੇ ਚੂਹੇ ਤੁਰੰਤ ਆਪਣੇ-ਆਪਣੇ ਬਿੱਲਾਂ ਵੱਲ ਭੱਜ ਗਏ, ਪਰ ਬਿੱਲੀ ਦੀਆਂ ਅੱਖਾਂ ਸਿਰਫ਼ ਟਿੰਨੀ 'ਤੇ ਟਿਕੀਆਂ ਸਨ। ਉਹ ਬਿਜਲੀ ਵਾਂਗ ਝਪਟੀ। ਟਿੰਨੀ ਕਿਸੇ ਤਰ੍ਹਾਂ ਬਚ ਕੇ ਇੱਕ ਛੋਟੇ ਸੁਰੰਗ ਵਿੱਚ ਘੁਸ ਗਿਆ। ਮਿੱਠੀ ਬਿੱਲੀ ਨੇ ਆਪਣੇ ਪੰਜੇ ਉਸ ਸੁਰੰਗ 'ਚ ਪਾਏ, ਪਰ ਟਿੰਨੀ ਬਹੁਤ ਅੰਦਰ ਚਲਾ ਗਿਆ ਸੀ। ਉਸ ਦੀ ਧੜਕਣ ਤੇਜ਼ ਸੀ, ਪਰ ਉਸ ਦੇ ਮਨ ਵਿੱਚ ਇੱਕ ਹੋਰ ਵੱਡੀ ਯੋਜਨਾ ਜੰਮ ਰਹੀ ਸੀ। ਟਿੰਨੀ ਉਸ ਰਾਤ ਬਿੱਲੀ ਤੋਂ ਬਚ ਗਿਆ ਸੀ, ਪਰ ਉਸ ਨੂੰ ਪਤਾ ਸੀ ਕਿ ਮਿੱਠੀ ਹੁਣ ਉਸ ਦੇ ਪਿੱਛੇ ਹੋਰ ਵੀ ਖ਼ਤਰਨਾਕ ਢੰਗ ਨਾਲ ਪਵੇਗੀ। ਸਾਰੇ ਚੂਹੇ ਡਰੇ ਹੋਏ ਸਨ। ਉਹ ਸੋਚ ਰਹੇ ਸਨ ਕਿ ਹੁਣ ਕੀ ਕੀਤਾ ਜਾਵੇ। ਦੂਜੇ ਦਿਨ ਰਾਤ ਨੂੰ ਜਦੋਂ ਘਰ ਦੇ ਲੋਕ ਸੌਂ ਗਏ, ਚੂਹਿਆਂ ਨੇ ਫਿਰ ਇੱਕ ਗੁਪਤ ਮੀਟਿੰਗ ਬੁਲਾਈ। ਟਿੰਨੀ ਨੇ ਸਭ ਨੂੰ ਹਿੰਮਤ ਦਿੱਤੀ, "ਦੋਸਤੋ, ਅਸੀਂ ਡਰ ਕੇ ਜੀ ਨਹੀਂ ਸਕਦੇ। ਸਾਨੂੰ ਇਕੱਠੇ ਹੋ ਕੇ ਬਿੱਲੀ ਦਾ ਮੁਕਾਬਲਾ ਕਰਨਾ ਪਵੇਗਾ। ਇੱਕ ਛੋਟੇ ਚੂਹੇ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਪਰ ਟਿੰਨੀ, ਬਿੱਲੀ ਸਾਡੀ ਇੱਕ-ਇੱਕ ਹਰਕਤ ਸੁਣ ਲੈਂਦੀ ਹੈ। ਜੇ ਉਸ ਦੇ ਕੰਨਾਂ ਤੱਕ ਸਾਡੀ ਗੱਲ ਪਹੁੰਚ ਗਈ ਤਾਂ ਅਸੀਂ ਸਭ ਖ਼ਤਮ ਹੋ ਜਾਵਾਂਗੇ।" ਟਿੰਨੀ ਨੇ ਕੁਝ ਸੋਚਿਆ ਤੇ ਬੋਲਿਆ, "ਅਸੀਂ ਆਪਣੀ ਯੋਜਨਾ ਸਿਰਫ਼ ਦਿਲਾਂ ਵਿੱਚ ਰੱਖਾਂਗੇ। ਕਿਸੇ ਨੂੰ ਬੋਲਣਾ ਨਹੀਂ, ਸਿਰਫ਼ ਕੰਮ ਕਰਨਾ ਹੈ।" ਦੂਜੇ ਪਾਸੇ ਮਿੱਠੀ ਬਿੱਲੀ ਆਪਣਾ ਖਾਸ ਜਾਲ ਤਿਆਰ ਕਰ ਰਹੀ ਸੀ। ਉਹ ਸੋਚਦੀ, "ਇਹ ਚੂਹੇ ਬਹੁਤ ਹੀ ਚਲਾਕ ਹੋ ਗਏ ਹਨ। ਇਹਨਾਂ ਦਾ ਨੇਤਾ ਟਿੰਨੀ ਮੇਰੇ ਵਾਸਤੇ ਸਭ ਤੋਂ ਵੱਡਾ ਖ਼ਤਰਾ ਹੈ। ਜੇ ਮੈਂ ਇਸ ਨੂੰ ਫੜ ਲਵਾਂਗੀ ਤਾਂ ਬਾਕੀ ਸਾਰੇ ਆਪਣੇ ਆਪ ਹੀ ਡਰ ਕੇ ਛੁਪ ਜਾਣਗੇ।" ਉਸ ਨੇ ਤਿਆਰ ਕੀਤਾ ਕਿ ਉਹ ਹੁਣ ਸਿੱਧੇ ਚੂਹਿਆਂ ਦੇ ਬਿਲਾਂ ਦੇ ਨੇੜੇ ਘਾਤ ਲਗਾ ਕੇ ਬੈਠੇਗੀ। ਉਸ ਦਾ ਯਕੀਨ ਸੀ ਕਿ ਇੱਕ ਦਿਨ ਟਿੰਨੀ ਆਪਣੇ ਆਪ ਜਾਲ ਵਿੱਚ ਆ ਫਸੇਗਾ। ਪਰ ਟਿੰਨੀ ਵੀ ਬਿੱਲੀ ਦੇ ਦਿਮਾਗ ਨੂੰ ਪੜ੍ਹਨ ਵਿੱਚ ਮਾਹਰ ਸੀ। ਉਸ ਨੇ ਆਪਣੇ ਦੋਸਤਾਂ ਨੂੰ ਕਿਹਾ, "ਮਿੱਠੀ ਬਿੱਲੀ ਸਾਨੂੰ ਹਮੇਸ਼ਾ ਘਾਤ ਲਗਾ ਕੇ ਮਾਰਦੀ ਹੈ। ਜੇ ਅਸੀਂ ਉਸ ਨੂੰ ਖੁਦ ਇੱਕ ਜਾਲ ਵਿੱਚ ਫਸਾ ਲਈਏ ਤਾਂ ਕਦੇ ਲਈ ਉਸ ਦਾ ਖ਼ਤਰਾ ਖ਼ਤਮ ਹੋ ਜਾਵੇਗਾ।" ਇੱਕ ਵੱਡੇ ਚੂਹੇ ਨੇ ਹੈਰਾਨ ਹੋ ਕੇ ਪੁੱਛਿਆ, "ਪਰ ਬਿੱਲੀ ਜਾਲ ਵਿੱਚ ਫਸੇਗੀ ਕਿਵੇਂ?" ਟਿੰਨੀ ਨੇ ਮੁਸਕਰਾਉਂਦੇ ਹੋਏ ਕਿਹਾ, "ਲਾਲਚ ਹਰ ਇੱਕ ਨੂੰ ਫਸਾਉਂਦਾ ਹੈ। ਮਨੁੱਖ ਵੀ ਲਾਲਚ ਕਾਰਨ ਗਲਤੀ ਕਰਦੇ ਹਨ, ਤਾਂ ਬਿੱਲੀ ਕਿਉਂ ਨਹੀਂ?" ਟਿੰਨੀ ਨੇ ਚੂਹਿਆਂ ਨੂੰ ਕਿਹਾ ਕਿ ਉਹਨਾਂ ਨੂੰ ਮਨੁੱਖਾਂ ਦੀ ਰੋਟੀ ਵਿੱਚੋਂ ਤਾਜ਼ੀ ਰੋਟੀ ਦਾ ਇੱਕ ਟੁਕੜਾ ਚੋਰੀ ਕਰਨਾ ਹੈ। ਅਸੀਂ ਉਸ ਰੋਟੀ ਦੇ ਟੁਕੜੇ ਨੂੰ ਰੱਸੀ ਨਾਲ ਬੰਨ੍ਹ ਕੇ ਇੱਕ ਪੁਰਾਣੇ ਟੁੱਟੇ ਮਟਕੇ ਵਿੱਚ ਰੱਖਾਂਗੇ। ਜਦੋਂ ਬਿੱਲੀ ਉਸ ਨੂੰ ਖਾਣ ਲਈ ਅੰਦਰ ਪਵੇਗੀ, ਅਸੀਂ ਰੱਸੀ ਖਿੱਚ ਕੇ ਮਟਕਾ ਬੰਦ ਕਰ ਦੇਵਾਂਗੇ। ਚੂਹਿਆਂ ਨੇ ਇਹ ਸੁਣ ਕੇ ਤਾਲੀਆਂ ਵਜਾਈਆਂ। ਉਹਨਾਂ ਦੇ ਦਿਲ ਵਿੱਚ ਉਮੀਦ ਜਾਗ ਪਈ। ਰਾਤ ਦੇ ਹਨੇਰੇ ਵਿੱਚ ਟਿੰਨੀ ਤੇ ਉਸਦੇ ਦੋਸਤ ਚੁਪਕੇ-ਚੁਪਕੇ ਰਸੋਈ ਵਿੱਚ ਦਾਖ਼ਲ ਹੋਏ। ਇੱਕ ਚੂਹੇ ਨੇ ਚੱਕੀ ਦੇ ਕੋਲੋਂ ਤਾਜ਼ੀ ਰੋਟੀ ਦਾ ਟੁਕੜਾ ਚੱਕਿਆ। ਸਭ ਡਰ ਰਹੇ ਸਨ, ਪਰ ਟਿੰਨੀ ਬੜੀ ਹਿੰਮਤ ਨਾਲ ਅੱਗੇ ਵਧ ਰਿਹਾ ਸੀ। ਉਸ ਨੇ ਰੋਟੀ ਦਾ ਟੁਕੜਾ ਰੱਸੀ ਨਾਲ ਬੰਨ੍ਹਿਆ ਅਤੇ ਉਸ ਨੂੰ ਮਟਕੇ ਵਿੱਚ ਰੱਖ ਦਿੱਤਾ। ਮਟਕਾ ਬਹੁਤ ਪੁਰਾਣਾ ਸੀ। ਉਸ ਦਾ ਮੂੰਹ ਕੁਝ ਟੁੱਟਿਆ ਹੋਇਆ ਸੀ, ਪਰ ਅੰਦਰੋਂ ਬਹੁਤ ਡੂੰਘਾ ਸੀ। "ਹੁਣ ਵੇਖਿਓ ਮਿੱਠੀ ਕਿਵੇਂ ਬਚਦੀ ਹੈ," ਟਿੰਨੀ ਨੇ ਕਿਹਾ। ਜਿਵੇਂ ਹੀ ਸਵੇਰ ਦੇ ਕੁਝ ਘੰਟੇ ਬਚੇ ਸਨ, ਮਿੱਠੀ ਹੌਲੀ-ਹੌਲੀ ਉਸ ਥਾਂ ਆਈ। ਉਸ ਦੀ ਨੱਕ ਨੂੰ ਤਾਜ਼ੀ ਰੋਟੀ ਦੀ ਖੁਸ਼ਬੂ ਆਈ। ਉਸ ਦੀਆਂ ਅੱਖਾਂ ਚਮਕੀਆਂ। "ਵਾਹ, ਇਹ ਤਾਂ ਚੂਹਿਆਂ ਨੇ ਡਰ ਵਿੱਚ ਲੁੱਟਿਆ ਹੋਇਆ ਖ਼ਜ਼ਾਨਾ ਮਿਲ ਗਿਆ," ਉਸ ਨੇ ਸੋਚਿਆ। ਉਹ ਹੌਲੀ-ਹੌਲੀ ਮਟਕੇ ਦੇ ਨੇੜੇ ਆਈ ਤਾਂ ਅੰਦਰ ਝਾਤੀ ਮਾਰੀ। ਰੋਟੀ ਦਾ ਟੁਕੜਾ ਚਮਕ ਰਿਹਾ ਸੀ।
ਚੂਹੇ ਆਪਣੀਆਂ ਉਂਟਾਂ ਵਿੱਚੋਂ ਸਾਹ ਰੋਕ ਕੇ ਦੇਖ ਰਹੇ ਸਨ। ਮਿੱਠੀ ਨੇ ਬਿਨਾਂ ਸੋਚੇ-ਸਮਝੇ ਮਟਕੇ ਦੇ ਅੰਦਰ ਆਪਣਾ ਸਿਰ ਘੁਸਾ ਲਿਆ। ਟਿੰਨੀ ਨੇ ਇਸ਼ਾਰਾ ਕੀਤਾ ਤੇ ਸਾਰੇ ਚੂਹਿਆਂ ਨੇ ਮਿਲ ਕੇ ਰੱਸੀ ਖਿੱਚੀ। ਮਟਕੇ ਦਾ ਮੂੰਹ ਬੰਦ ਹੋ ਗਿਆ। ਬਿੱਲੀ ਅੰਦਰ ਫਸ ਗਈ। ਉਹ ਅੰਦਰੋਂ ਖੁਰਚਣੀ ਮਿਆਉਂ-ਮਿਆਉਂ ਕਰਨ ਲੱਗੀ, ਪਰ ਬਾਹਰ ਨਹੀਂ ਨਿਕਲ ਸਕੀ। ਚੂਹੇ ਖੁਸ਼ੀ ਨਾਲ ਝੂਮ ਉੱਠੇ। ਉਹਨਾਂ ਨੇ ਸੋਚਿਆ ਕਿ ਹੁਣ ਉਹ ਹਮੇਸ਼ਾ ਲਈ ਬਚ ਗਏ। ਪਰ ਟਿੰਨੀ ਦਾ ਦਿਲ ਅਜੇ ਵੀ ਸ਼ਾਂਤ ਨਹੀਂ ਸੀ। ਉਸ ਨੂੰ ਪਤਾ ਸੀ ਕਿ ਬਿੱਲੀ ਬਹੁਤ ਚਲਾਕ ਹੈ। ਜੇਕਰ ਉਹ ਕਿਸੇ ਤਰ੍ਹਾਂ ਨਾਲ ਬਚ ਗਈ ਤਾਂ ਉਸ ਦਾ ਕਹਿਰ ਹੋਰ ਵੀ ਵੱਧ ਜਾਵੇਗਾ। ਟਿੰਨੀ ਨੇ ਸੋਚਿਆ, ਬਿੱਲੀ ਨੂੰ ਕਾਬੂ ਵਿੱਚ ਰੱਖਣ ਲਈ ਸਿਰਫ਼ ਮਟਕੇ ਵਿੱਚ ਬੰਦ ਕਰਨਾ ਕਾਫ਼ੀ ਨਹੀਂ। ਸਾਨੂੰ ਉਸ ਨੂੰ ਸਬਕ ਸਿਖਾਉਣ ਲਈ, ਤਾਂ ਜੋ ਉਹ ਮੁੜ ਕੇ ਕਦੇ ਚੂਹਿਆਂ ਦੇ ਪਿੱਛੇ ਨਾ ਆਵੇ। ਉਸ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਹੁਣ ਉਹ ਬਿੱਲੀ ਨਾਲ ਸਿੱਧਾ ਮੁਕਾਬਲਾ ਕਰੇਗਾ, ਨਾ ਕਿ ਕੇਵਲ ਉਸ ਦੀ ਤਾਕਤ ਨਾਲ, ਪਰ ਆਪਣੀ ਅਕਲ ਨਾਲ। ਮਟਕੇ ਦੇ ਅੰਦਰ ਬਿੱਲੀ ਮਿੱਠੀ ਬਹੁਤ ਗੁੱਸੇ ਵਿੱਚ ਸੀ। ਉਹ ਆਪਣੇ ਤਿੱਖੇ ਨੱਖਾਂ ਨਾਲ ਮਟਕੇ ਦੀਆਂ ਕੰਧਾਂ ਨੂੰ ਚੁਰਕ ਰਹੀ ਸੀ। ਉਸ ਦੀ ਮਿਆਉਂ-ਮਿਆਉਂ ਦੀ ਆਵਾਜ਼ ਘਰ ਵਿੱਚ ਗੂੰਜ ਰਹੀ ਸੀ। ਚੂਹੇ ਡਰੇ ਵੀ ਹੋਏ ਸਨ, ਖੁਸ਼ ਵੀ। ਟਿੰਨੀ ਨੇ ਆਪਣੇ ਦੋਸਤਾਂ ਨੂੰ ਕਿਹਾ, "ਦੋਸਤੋ, ਇਹ ਸਮਾਂ ਸਾਡੀ ਜਿੱਤ ਦਾ ਹੈ। ਸਾਲਾਂ ਤੋਂ ਇਹ ਬਿੱਲੀ ਸਾਡੇ ਭਰਾਵਾਂ-ਭੈਣਾਂ ਨੂੰ ਖਾਂਦੀ ਆ ਰਹੀ ਸੀ। ਅੱਜ ਇਹ ਸਾਡੇ ਜਾਲ ਵਿੱਚ ਹੈ। ਪਰ ਯਾਦ ਰੱਖਿਓ, ਜਿੱਤ ਤਦੋਂ ਪੂਰੀ ਮੰਨੀ ਜਾਂਦੀ ਹੈ ਜਦੋਂ ਤੱਕ ਅਸੀਂ ਦੁਸ਼ਮਣ ਨੂੰ ਸਦਾ ਲਈ ਕਮਜ਼ੋਰ ਕਰ ਦਈਏ।" ਇਹ ਸੁਣ ਕੇ ਸਾਰੇ ਚੂਹੇ ਖੁਸ਼ੀ ਨਾਲ ਨੱਚਣ ਲੱਗੇ। ਉਹ ਸੋਚਦੇ ਸਨ ਕਿ ਹੁਣ ਉਹਨਾਂ ਦੀ ਜ਼ਿੰਦਗੀ ਆਸਾਨ ਹੋ ਜਾਵੇਗੀ। ਪਰ ਮਿੱਠੀ ਬਿੱਲੀ ਅੰਦਰੋਂ ਸੋਚ ਰਹੀ ਸੀ, ਇਹ ਨਿੱਕੇ-ਨਿੱਕੇ ਚੂਹੇ ਸੋਚਦੇ ਹਨ ਕਿ ਉਹ ਮੈਨੂੰ ਹਰਾ ਦੇਣਗੇ। ਮੈਂ ਬਿੱਲੀ ਹਾਂ, ਇਹ ਮੈਨੂੰ ਕੁਝ ਵੀ ਨਹੀਂ ਕਰ ਸਕਦੇ। ਜਿਵੇਂ ਹੀ ਮੌਕਾ ਮਿਲਿਆ, ਮੈਂ ਸਾਰੇ ਚੂਹਿਆਂ ਨੂੰ ਇਕੱਠੇ ਨਿਗਲ ਜਾਵਾਂਗੀ। ਉਹ ਅਜੇ ਵੀ ਪੰਜਿਆਂ ਨਾਲ ਮਟਕੇ ਨੂੰ ਖੁਰਚਦੀ ਜਾ ਰਹੀ ਸੀ। ਮਟਕੇ ਦੀ ਮਿੱਟੀ ਹੌਲੀ-ਹੌਲੀ ਝੜਨ ਲੱਗੀ ਸੀ। ਟਿੰਨੀ ਨੇ ਇਹ ਆਵਾਜ਼ ਸੁਣੀ। ਉਸਨੇ ਟਿੰਨੀ ਨੇ ਆਵਾਜ਼ ਸੁਣੀ। ਉਸ ਨੇ ਤੁਰੰਤ ਸਾਰੇ ਚੂਹਿਆਂ ਨੂੰ ਚੇਤਾਵਨੀ ਦਿੱਤੀ, "ਸੁਣੋ, ਇਹ ਬਿੱਲੀ ਜਲਦੀ ਹੀ ਬਚ ਸਕਦੀ ਹੈ। ਜੇ ਅਸੀਂ ਇਸ ਨੂੰ ਹੋਰ ਮਜ਼ਬੂਤੀ ਨਾਲ ਨਾ ਬੰਨ੍ਹਿਆ, ਤਾਂ ਇਹ ਮੁੜ ਸਾਡੇ ਉੱਤੇ ਹਾਵੀ ਹੋ ਜਾਵੇਗੀ।" ਉਸ ਨੇ ਦੋ-ਤਿੰਨ ਚੂਹਿਆਂ ਨੂੰ ਕਿਹਾ ਕਿ ਉਹ ਮਨੁੱਖਾਂ ਦੇ ਸੰਦ-ਸਮਾਨਾਂ ਵਾਲੇ ਕੋਠੇ ਵਿੱਚੋਂ ਇੱਕ ਮੋਟੀ ਰੱਸੀ ਲਿਆਉਣ। ਚੂਹਿਆਂ ਨੇ ਹਿੰਮਤ ਕਰਕੇ ਉਹ ਰੱਸੀ ਚੋਰੀ ਕੀਤੀ ਅਤੇ ਮਟਕੇ ਦੇ ਮੂੰਹ 'ਤੇ ਕਈ ਵਾਰ ਲਪੇਟ ਮਾਰ ਕੇ ਉਸ ਨੂੰ ਹੋਰ ਮਜ਼ਬੂਤ ਕਰ ਦਿੱਤਾ। ਜਦੋਂ ਮਟਕਾ ਪੱਕਾ ਬੰਨ੍ਹ ਦਿੱਤਾ ਗਿਆ, ਟਿੰਨੀ ਨੇ ਮਿੱਠੀ ਨਾਲ ਗੱਲ ਕਰਨੀ ਸ਼ੁਰੂ ਕੀਤੀ। "ਮਿੱਠੀ, ਹੁਣ ਤੇਰਾ ਸਮਾਂ ਮੁੱਕ ਗਿਆ ਹੈ। ਤੂੰ ਸਾਨੂੰ ਕਈ ਸਾਲਾਂ ਤੋਂ ਤੰਗ ਕਰਦੀ ਆ ਰਹੀ ਹੈਂ। ਅੱਜ ਤੂੰ ਸਾਡੇ ਕਾਬੂ ਵਿੱਚ ਹੈਂ।" ਬਿੱਲੀ ਨੇ ਗੁੱਸੇ ਨਾਲ ਜਵਾਬ ਦਿੱਤਾ, "ਚੂਹੇ, ਮੇਰੇ ਨਾਲ ਖੇਡ ਕਰਨ ਵਾਲੇ ਸਦਾ ਨੁਕਸਾਨੇ ਹੁੰਦੇ ਹਨ। ਤੂੰ ਸੋਚਦਾ ਹੈਂ ਕਿ ਮੈਂ ਬੰਦ ਕਰਕੇ ਜਿੱਤ ਗਿਆ? ਜਦੋਂ ਮੈਂ ਬਾਹਰ ਨਿਕਲਾਂਗੀ, ਤੈਨੂੰ ਸਭ ਤੋਂ ਪਹਿਲਾਂ ਨਿਗਲਾਂਗੀ।" ਟਿੰਨੀ ਨੇ ਸ਼ਾਂਤੀ ਨਾਲ ਕਿਹਾ, "ਗੁੱਸਾ ਕਰਨ ਨਾਲ ਕੁਝ ਨਹੀਂ ਮਿਲਦਾ, ਮਿੱਠੀ। ਹੁਣ ਤੈਨੂੰ ਸਾਡੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ।" ਟਿੰਨੀ ਨੇ ਬਿੱਲੀ ਤੋਂ ਪੁੱਛਿਆ, "ਤੂੰ ਕਿਉਂ ਸਾਡਾ ਖੂਨ ਕਰਦੀ ਆ ਰਹੀ ਹੈਂ? ਕੀ ਤੈਨੂੰ ਆਪਣਾ ਪੇਟ ਭਰਨ ਲਈ ਹੋਰ ਖਾਣਾ ਨਹੀਂ ਮਿਲਦਾ?" ਮਿੱਠੀ ਨੇ ਹੱਸ ਕੇ ਕਿਹਾ, "ਮੇਰੀ ਕੁਦਰਤ ਹੈ ਸ਼ਿਕਾਰ ਕਰਨਾ। ਜਿਵੇਂ ਤੁਸੀਂ ਚੋਰੀ ਕਰਨਾ ਨਹੀਂ ਛੱਡ ਸਕਦੇ, ਮੈਂ ਸ਼ਿਕਾਰ ਨਹੀਂ ਛੱਡ ਸਕਦੀ।" ਇਹ ਗੱਲ ਸੁਣ ਕੇ ਸਾਰੇ ਚੂਹੇ ਚੁੱਪ ਹੋ ਗਏ। ਉਹਨਾਂ ਨੇ ਮਹਿਸੂਸ ਕੀਤਾ ਕਿ ਬਿੱਲੀ ਦੇ ਸ਼ਬਦ ਵਿੱਚ ਕੁਝ ਸੱਚਾਈ ਹੈ। ਪਰ ਟਿੰਨੀ ਨੇ ਹੌਸਲਾ ਨਾ ਹਾਰਿਆ। ਉਸ ਨੇ ਕਿਹਾ, "ਠੀਕ ਹੈ ਮਿੱਠੀ, ਸ਼ਿਕਾਰ ਤੇਰੀ ਕੁਦਰਤ ਹੈ, ਪਰ ਕੀ ਤੈਨੂੰ ਇਹ ਹੱਕ ਹੈ ਕਿ ਤੂੰ ਸਾਡੀ ਸਾਰੀ ਕੌਮ ਨੂੰ ਹੀ ਨਸ਼ਟ ਕਰ ਦੇਵੇਂ? ਅਸੀਂ ਵੀ ਜੀਣਾ ਚਾਹੁੰਦੇ ਹਾਂ।" ਮਿੱਠੀ ਕੁਝ ਸਮੇਂ ਲਈ ਚੁੱਪ ਰਹੀ। ਉਸ ਨੂੰ ਪਹਿਲੀ ਵਾਰ ਕਿਸੇ ਚੂਹੇ ਦੀ ਬਾਤ ਨੇ ਸੋਚਣ ਤੇ ਮਜਬੂਰ ਕਰ ਦਿੱਤਾ। ਟਿੰਨੀ ਨੇ ਅੱਗੋਂ ਕਿਹਾ, "ਤੇਰੇ ਕੋਲ ਦੋ ਰਾਹ ਹਨ। ਇੱਕ, ਤੂੰ ਸਾਡੇ ਨਾਲ ਦੁਸ਼ਮਣੀ ਜਾਰੀ ਰੱਖੀਂ ਤੇ ਜਦੋਂ ਵੀ ਤੈਨੂੰ ਮੌਕਾ ਮਿਲੇ, ਸਾਨੂੰ ਖਾ ਜਾਵੀਂ। ਪਰ ਫਿਰ ਅਸੀਂ ਵੀ ਤੇਰੇ ਖ਼ਿਲਾਫ਼ ਹਰ ਵਾਰ ਨਵੇਂ ਜਾਲ ਬਣਾਵਾਂਗੇ। ਦੂਜਾ, ਤੂੰ ਸਾਡੇ ਨਾਲ ਦੋਸਤੀ ਕਰ ਲੈ। ਅਸੀਂ ਤੈਨੂੰ ਖਾਣ ਲਈ ਮਨੁੱਖਾਂ ਦੇ ਘਰਾਂ ਤੋਂ ਚੀਜ਼ਾਂ ਲਿਆ ਕੇ ਦੇਵਾਂਗੇ, ਪਰ ਤੂੰ ਸਾਨੂੰ ਕਦੇ ਨਹੀਂ ਮਾਰੇਂਗੀ।" ਇਹ ਸੁਣ ਕੇ ਮਿੱਠੀ ਹੈਰਾਨ ਹੋਈ। "ਦੋਸਤੀ ਬਿੱਲੀ ਅਤੇ ਚੂਹੇ ਦੀ? ਇਹ ਤਾਂ ਕਦੇ ਨਹੀਂ ਹੋ ਸਕਦੀ," ਹੱਸ ਕੇ ਕਿਹਾ। ਪਰ ਅੰਦਰੋਂ ਉਸ ਦਾ ਦਿਲ ਕੁਝ ਨਰਮ ਹੋ ਗਿਆ ਸੀ। ਉਸ ਨੂੰ ਪਤਾ ਸੀ ਕਿ ਚੂਹਿਆਂ ਦੀ ਇਕੱਠ ਉਸ ਦੇ ਵਾਸਤੇ ਵੱਡਾ ਖ਼ਤਰਾ ਬਣ ਸਕਦੀ ਹੈ। ਜੇ ਉਹ ਅੱਜ ਨਾ ਬਚੀ, ਤਾਂ ਕਦੇ ਵੀ ਆਜ਼ਾਦ ਨਹੀਂ ਹੋ ਸਕਦੀ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਜੇ ਮੈਂ ਤੁਹਾਡੇ ਨਾਲ ਦੋਸਤੀ ਕਰ ਲਵਾਂ, ਤੁਸੀਂ ਮੈਨੂੰ ਛੱਡ ਦਿਓਗੇ?" ਟਿੰਨੀ ਨੇ ਗੰਭੀਰਤਾ ਨਾਲ ਕਿਹਾ, "ਦੋਸਤੀ ਸ਼ਰਤ ਨਾਲ ਨਹੀਂ ਹੁੰਦੀ ਮਿੱਠੀ। ਪਰ ਹਾਂ, ਜੇ ਤੂੰ ਵਾਅਦਾ ਕਰੇਂ ਕਿ ਸਾਨੂੰ ਕਦੇ ਨੁਕਸਾਨ ਨਹੀਂ ਪਹੁੰਚਾਵੇਂਗੀ, ਤਾਂ ਅਸੀਂ ਤੈਨੂੰ ਆਜ਼ਾਦ ਕਰਨ ਬਾਰੇ ਸੋਚ ਸਕਦੇ ਹਾਂ।" ਮਟਕੇ ਵਿੱਚ ਫਸੀ ਮਿੱਠੀ ਬਿੱਲੀ ਹੁਣ ਹੌਲੀ-ਹੌਲੀ ਥੱਕ ਚੁੱਕੀ ਸੀ। ਉਸ ਦੇ ਤਿੱਖੇ ਨੱਖ ਮਿੱਟੀ ਖੁਰਕ-ਖੁਰਕ ਕੇ ਸੁੰਨੇ ਹੋ ਰਹੇ ਸਨ। ਉਸ ਨੂੰ ਸਮਝ ਆ ਗਈ ਸੀ ਕਿ ਹੁਣ ਸਿਰਫ਼ ਚਲਾਕੀ ਨਾਲ ਹੀ ਬਚ ਸਕਦੀ ਹੈ। ਮਿੱਠੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਟਿੰਨੀ, ਮੈਂ ਮੰਨਦੀ ਹਾਂ ਕਿ ਮੈਂ ਗਲਤੀਆਂ ਕੀਤੀਆਂ, ਪਰ ਮੈਨੂੰ ਵੀ ਭੁੱਖ ਲੱਗਦੀ ਹੈ। ਜੇ ਤੁਸੀਂ ਮੈਨੂੰ ਖਾਣ ਲਈ ਕੁਝ ਦੇ ਸਕੋ, ਤਾਂ ਮੈਂ ਵਾਅਦਾ ਕਰਦੀ ਹਾਂ ਕਿ ਅੱਗੇ ਤੋਂ ਤੁਹਾਨੂੰ ਤੰਗ ਨਹੀਂ ਕਰਾਂਗੀ।" ਸਾਰੇ ਚੂਹੇ ਇਹ ਸੁਣ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਕੁਝ ਚੂਹੇ ਹੱਸ ਪਏ, ਕੁਝ ਗੁੱਸੇ ਵਿੱਚ ਬੋਲ ਪਏ, "ਇਸ ਬਿੱਲੀ ਦੀਆਂ ਗੱਲਾਂ 'ਤੇ ਵਿਸ਼ਵਾਸ ਨਾ ਕਰੋ। ਇਹ ਸਾਡੇ ਸੈਂਕੜੇ ਭੈਣ-ਭਰਾਵਾਂ ਨੂੰ ਖਾ ਗਈ ਹੈ। ਇਹ ਝੂਠ ਬੋਲ ਰਹੀ ਹੈ।" ਪਰ ਟਿੰਨੀ ਨੇ ਸਭ ਨੂੰ ਸ਼ਾਂਤ ਕਰਵਾਇਆ। "ਸੁਣੋ ਦੋਸਤੋ," ਉਸ ਨੇ ਕਿਹਾ, "ਹਰ ਕੋਈ ਗਲਤੀ ਕਰ ਸਕਦਾ ਹੈ। ਜੇ ਮਿੱਠੀ ਸੱਚਮੁੱਚ ਬਦਲਣਾ ਚਾਹੁੰਦੀ ਹੈ, ਤਾਂ ਅਸੀਂ ਉਸ ਨੂੰ ਮੌਕਾ ਦੇ ਸਕਦੇ ਹਾਂ। ਪਰ ਇਹ ਮੌਕਾ ਆਸਾਨੀ ਨਾਲ ਨਹੀਂ ਮਿਲੇਗਾ। ਇਸ ਨੂੰ ਆਪਣੀ ਸੱਚਾਈ ਸਾਬਤ ਕਰਨੀ ਪਵੇਗੀ।" ਟਿੰਨੀ ਨੇ ਸੋਚ ਕੇ ਇੱਕ ਯੋਜਨਾ ਬਣਾਈ। ਉਸ ਨੇ ਕਿਹਾ, "ਮਿੱਠੀ, ਜੇ ਤੂੰ ਸੱਚਮੁੱਚ ਸਾਡੀ ਦੋਸਤ ਬਣਨਾ ਚਾਹੁੰਦੀ ਹੈਂ, ਤਾਂ ਤੈਨੂੰ ਪਹਿਲਾਂ ਸਾਡੀ ਇੱਕ ਮਦਦ ਕਰਨੀ ਪਵੇਗੀ।" ਮਿੱਠੀ ਨੇ ਉਤਸੁਕ ਹੋ ਕੇ ਪੁੱਛਿਆ, "ਕਿਹੜੀ ਮਦਦ?" ਟਿੰਨੀ ਨੇ ਕਿਹਾ, "ਪਿੰਡ ਦੇ ਮਨੁੱਖ ਸਾਡੇ ਸਭ ਤੋਂ ਵੱਡੇ ਦੁਸ਼ਮਣ ਹਨ। ਉਹ ਸਾਨੂੰ ਫੜਨ ਲਈ ਹਰ ਰੋਜ਼ ਜਾਲ ਲਗਾਉਂਦੇ ਹਨ। ਜੇ ਸਾਡੀ ਦੋਸਤੀ ਹੈ, ਤਾਂ ਤੈਨੂੰ ਸਾਡੇ ਲਈ ਉਹ ਜਾਲ ਤੋੜਨੇ ਪੈਣਗੇ।" ਮਿੱਠੀ ਕੁਝ ਸਮਾਂ ਲਈ ਚੁੱਪ ਰਹੀ। ਉਸ ਨੇ ਸੋਚਿਆ ਕਿ ਜਾਲ ਤੋੜਨਾ ਆਸਾਨ ਨਹੀਂ, ਮਨੁੱਖ ਉਸ ਨੂੰ ਵੀ ਡੰਡੇ ਨਾਲ ਮਾਰ ਸਕਦੇ ਸਨ। ਪਰ ਉਸ ਨੇ ਆਪਣੀ ਜਾਨ ਬਚਾਉਣ ਲਈ ਇਹ ਸ਼ਰਤ ਮੰਨ ਲਈ। "ਠੀਕ ਹੈ ਟਿੰਨੀ, ਜੇ ਤੁਸੀਂ ਮੈਨੂੰ ਛੱਡ ਦਿਓ ਤਾਂ ਮੈਂ ਤੁਹਾਡੇ ਜਾਲ ਤੋੜ ਦਾਂਗੀ।" ਟਿੰਨੀ ਨੇ ਚੂਹਿਆਂ ਨਾਲ ਮਿਲ ਕੇ ਸੋਚਿਆ। ਅੰਤ ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਮਿੱਠੀ ਨੂੰ ਇੱਕ ਮੌਕਾ ਦੇਣਗੇ। ਰੱਸੀ ਹੌਲੀ-ਹੌਲੀ ਖੋਲ੍ਹੀ ਗਈ। ਮਟਕੇ ਦਾ ਮੂੰਹ ਖੁੱਲ੍ਹਿਆ। ਮਿੱਠੀ ਹੌਲੀ-ਹੌਲੀ ਬਾਹਰ ਆਈ। ਸਾਰੇ ਚੂਹੇ ਤਿਆਰ ਖੜ੍ਹੇ ਸਨ। ਜੇਕਰ ਬਿੱਲੀ ਧੋਖਾ ਕਰੇ ਤਾਂ ਉਹ ਮੁੜ ਉਸ ਨੂੰ ਫੜ ਲੈਣ। ਪਰ ਮਿੱਠੀ ਸ਼ਾਂਤ ਖੜ੍ਹੀ ਰਹੀ। ਉਸ ਨੇ ਆਪਣੀ ਨੱਕ ਨੂੰ ਫੜਫੜਾਇਆ ਅਤੇ ਹੌਲੀ ਆਵਾਜ਼ ਵਿੱਚ ਕਿਹਾ, "ਮੈਂ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਗੱਲ 'ਤੇ ਕਾਇਮ ਰਹਾਂਗੀ।" ਇਹ ਸੀ ਜੀ ਅੱਜ ਦੀ ਚੂਹਿਆਂ ਤੇ ਬਿੱਲੀ ਦੀ ਕਹਾਣੀ। ਜੇਕਰ ਸਾਡੀਆਂ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇ ਨਾਲ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਅਗਲੀ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।